ਸਹੀ ਨਹੀਂ ਲੱਗ ਰਹੀ ਵੀ ਯਾਰ ਇਹਦਾ ਕੋਈ ਵਿਵਾਦ ਤਾਂ ਨਹੀਂ ਬਣ ਜੂ ਕੱਲ੍ਹ ਨੂੰ।
ਜੀ। ਹੂੰ।
ਉਹ ਮੈਨੂੰ ਕਹਿੰਦੇ ਨਹੀਂ ਨਹੀਂ ਯਾਰ, ਇਹਦਾ ਕਾਹਦਾ ਵਿਵਾਦ ਬਣਨਾ।
ਜੀ।
ਮਤਲਬ ਉਹਨਾਂ ਨੇ ਮੈਨੂੰ ਦੋ ਤਿੰਨ ਗਾਣਿਆਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਵੀ ਇੱਦਾਂ ਦਾ ਉਹ ਆਇਆ ਪੈਰਾਂ 'ਚ ਥਾਣੇਦਾਰ ਰੋਲਦਾ, ਵੀ ਲੈ ਲਾ ਤੂੰ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ, ਵੀ ਐਂ ਕੁਛ ਨਹੀਂ ਹੁੰਦਾ, ਤੂੰ ਕਰ ਦੇ।
ਜੀ। ਹੂੰ। ਹੂੰ। ਹੂੰ।
ਮੈਂ ਚਲੋ ਜੀ, ਮੈਂ ਉਹਨਾਂ ਦੀਆਂ ਜਿਵੇਂ ਵੀ ਲਾ ਲਓ ਇਹ ਗਲਤੀ ਹੋਣੀ ਸੀ ਜੀ, ਇਹ ਸਾਰਾ ਕੁਛ ਹੋਣਾ ਸੀ, ਜਿਵੇਂ ਕਰਮਾਂ 'ਚ ਲਿਖਿਆ ਸੀ ਜੀ, ਉਹ ਜਿਹੜੀ ਚੀਜ਼ ਲਿਖੀ ਪਰਮਾਤਮਾ ਨੇ ਕਰਮਾਂ 'ਚ ਉਹ ਹੋ ਕੇ ਹੀ ਰਹਿਣੀ ਹੈ, ਨਾ ਉਹਨੂੰ ਕੋਈ ਟਾਲ ਸਕਦਾ। ਅਤੇ ਬਾਕੀ ਮੈਂ ਫੇਰ ਵੀ, ਮੈਂ ਤਾਂ ਹੁਣ ਵੀ, ਮੈਂ ਦੁਬਾਰੇ ਵੀ ਕੱਲ੍ਹ ਨੂੰ ਵੀ ਪਰਸੋਂ ਨੂੰ ਵੀ ਮੈਂ ਇਹ ਕਹਿਣਾ, ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਤਾਂ ਵੀਰੇ ਮਾਫ ਕਰਿਓ। ਮੈਂ ਇਹ ਚੀਜ਼ਾਂ 'ਚ ਮੈਂ ਬਹੁਤ ਬਹੁਤ ਜ਼ਿਆਦਾ ਗਰੀਬੀ ਦੇਖ ਕੇ ਇੱਥੇ ਤੱਕ ਪਹੁੰਚਿਆ। ਮੈਂ ਨਾ ਇਹ ਚੀਜ਼ਾਂ 'ਚ ਪੈਣਾ ਚਾਹੁੰਦਾ ਵੀਰੇ। ਮੈਂ ਸਿੱਧੀ ਸਿੰਪਲ ਆਪਦੀ ਬਹੁਤ ਨਿਮਰਤਾ ਨਾਲ ਰੋਜੀ ਰੋਟੀ ਕਮਾਉਣੀ ਚਾਹੁੰਦਾ ਅਤੇ ਆਪਦੀ ਫੈਮਿਲੀ ਨੂੰ ਖਵਾਉਣੀ ਚਾਹੁੰਦਾ ਬਸ। ਹੋਰ ਮੈਂ ਨਾ ਕਿਸੇ ਨਾਲ ਲੜਨਾ ਚਾਹੁੰਦਾ, ਨਾ ਮੇਰਾ ਕਿਸੇ ਨਾਲ ਵੈਰ ਵਿਰੋਧ ਆ, ਨਾ ਮੈਂ ਕਿਸੇ ਨਾਲ ਰੱਖਣਾ ਚਾਹੁੰਦਾ।